ਜੀ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਏ ਆ ਆਪਾਂ ਸਕੂਲ ਤੋਂ, ਮੈਂ ਤੇ ਮਨਜੋਤ। ਤੇ ਅਸਲ 'ਚ ਨਾ ਅੱਜ ਹੈਗਾ ਸੀ ਪਾਠ ਸਕੂਲੇ, ਤੇ ਮੈਂ ਚੱਲ ਯਾਰ ਪਾਠ ਵਾ ਚੱਲ ਸਕੂਲ ਤੇ ਹੋ ਕੇ ਆਉਂਦੇ ਆ, ਸਾਰੇ ਜਾਣਿਆਂ ਨੇ ਆਉਣਾ, ਫਿਰ ਆਪਾਂ ਉਹ ਘਰੇ ਰਹਿਣਾ। ਤੇ ਅੱਜ ਹੋ ਕੇ ਆਏ ਆ ਤੇ ਹੁਣ ਆਇਆ ਵਾ ਘਰੇ ਵਿਸ਼ਾਲ, ਤੇ ਉਹ ਵਿਚਾਰੇ ਨੂੰ ਨਾ ਯਾਰ ਲੱਭ ਕੇ ਦੇਣਾ ਵਾ ਕੰਮ। ਤੇ ਜੇ ਮੇਰਾ ਭਰਾ ਕੋਈ ਵੀ ਬਟਾਲੇ ਦਾ ਹੋਊਗਾ ਤੇ ਦੱਸ ਦਿਓ ਵੀ। ਤੇ ਇੱਕ ਦੋ ਜਗ੍ਹਾ ਉਹਨੂੰ ਮੈਂ ਪਤਾ ਕਰਕੇ ਦੱਸਿਆ ਵਾ, ਹੁਣ ਉਹਨਾਂ ਉੱਥੇ ਜਾਣਾ ਵਾ ਤੇ ਫਿਰ ਉਹਨੂੰ ਕੰਮ ਲੱਭ ਕੇ ਦੇ, ਕਿਉਂਕਿ ਯਾਰ ਪਹਿਲੇ ਤੋਂ ਨਾ ਹਟ ਗਿਆ ਵਾ, ਉਹਦੇ ਸੈਲਰੀ ਬਹੁਤ ਜ਼ਿਆਦਾ ਘੱਟ ਦਿੰਦੇ, ਫਿਰ ਇਸ ਕਰਕੇ ਕਹਿੰਦਾ ਯਾਰ ਨਹੀਂ ਵਾਰਾ ਨਹੀਂ ਖਾਂਦਾ ਇੰਨਾ ਕੰਮ। ਤੇ ਫਿਰ ਤਾਂ ਕਰਕੇ ਹੁਣ ਆਪਾਂ ਚੱਲੇ ਆ ਨਵੀਂ ਥਾਂ ਤੇ। ਤੇ ਪੈਟਰੋਲ ਪੰਪ ਤੇ ਪੁੱਛਿਆ, ਮੈਂ ਚੱਲ ਉਹਨੂੰ ਉੱਥੇ ਲਵਾ ਦਿੰਦੇ। ਇੱਕ ਮੇਰਾ ਯਾਰ ਦੋਸਤ ਵਾਕਫ ਲੱਗਾ ਸੀ, ਚੱਲ ਮੈਂ ਉਹਨੂੰ ਉੱਥੇ ਪੁੱਛ ਦਿੰਦਾ ਵਾ ਜੇ ਬਣਦੀ ਹੈ ਗੱਲ। ਤੇ ਅੱਜ ਆਇਆ ਬਸ ਘਰੇ ਖਲੋਤਾ ਬੂਹੇ ਗਾੜੀ, ਤੇ ਕਹਿੰਦਾ ਮੈਂ ਆ ਗਿਆ ਤੇ ਛੇਤੀ ਆ। ਮੈਂ ਮਨਜੋਤ ਆ ਲੈਣਾ ਉਦੋਂ ਦਾ। ਲੈ ਵੀ ਦਰਵੇਸ਼ ਸਿੰਘ, ਮੈਂ ਤੇ ਆਇਆ ਹੁਣੇ ਸਕੂਲੋਂ, ਤੇ ਦਰਵੇਸ਼ ਸੜਕਾਂ ਬਣ ਡੀਆਂ ਸਾਡੀਆਂ ਆ, ਗਿੱਲਾ ਕਰਤੇ ਪੂਰਾ, ਐਂ ਚਿੱਕੜੋ ਚਿੱਕੜੀ ਕਰਤਾ ਕੰਮ। ਹੁਣ ਕੱਚੀ ਜੀ ਚੰਡੀ ਮੈਨੂੰ ਉਹ ਕੀ ਕਹਿ ਸਕਦੇ ਆ, ਇੱਧਰ ਆਏ ਚ ਫਾਇਦਾ ਵੀ ਆਪਣਾ ਡੇ ਕਰਨ।
ਪੂਰਾ ਪਰ ਚਿੱਕੜ ਹੋ ਗਿਆ ਨਾ।
ਉਹ ਮਿੱਟੀ ਰਚ ਜੂਗੀ ਨਾ ਵਿੱਚ ਤਾਂ ਪਾਉਣ ਡੇ। ਕਹਿੰਦਾ ਉਹ ਆ ਗਿਆ ਰੋਡ ਰੋਲਰ ਵੀ ਆ ਗਿਆ। ਮਿੱਟੀ ਵੀ ਐ ਜਿਹੜੀ ਚੀਕਣੀ ਨੀ ਹੁੰਦੀ ਉਹ ਹੀ ਉਹ ਲੈ ਵੀ ਉਹ ਹੀ ਖਲੋਤਾ ਸੀ ਬੋਏ ਗਾੜੀ।
ਪੂਰੀ।
ਐਵੇਂ ਫੋਨ ਕਰਕੇ ਨਹੀਂ ਆਇਆ, ਮੈਨੂੰ ਯਕਦਮ ਫੋਨ ਕੀਤਾ, ਕਹਿੰਦਾ ਮੈਂ ਆ ਗਿਆ ਜੀ। ਉਹ ਹੌਲੀ ਉਹ ਹੌਲੀ ਭਰਾਵਾ, ਇੱਥੇ ਹੀ ਆ, ਆ ਗਏ ਆ।
ਹਾਂਜੀ ਗਾਇਸ, welcome to new vlog.
ਕਿਆ ਹਾਲ ਹੈ? ਸਭ ਬੜੀਆ ਹੈ।
ਮੋਟਰਸਾਈਕਲ ਹੈ ਨਹੀਂ, ਮੋਟਰਸਾਈਕਲ ਕੋਲੇ ਹੀ ਆ। ਮੋਟਰਸਾਈਕਲ ਤੂੰ ਆਨਾ ਹੈ ਨਹੀਂ, ਮੋਟਰਸਾਈਕਲ ਕੋਲੇ ਹੀ ਆ।
ਆ ਹੁਣੇ ਲੈ ਗਏ ਬੋਲਾ ਹੁਣੇ ਤੇਰੇ ਅੱਗੇ ਅੱਗੇ।
ਹੁਣੇ ਲੈ ਕੇ ਆਏ ਆ।
ਇੰਨਾ ਝੋਨਾ।
ਵੀ ਦਰਵੇਸ਼ ਸਿੰਘ ਮਿਲ ਗਏ ਕੰਮ ਮੁੰਡੇ ਨੂੰ, ਤਾਂ ਮੁੰਡੇ ਦੀ ਖੁਸ਼ੀ ਚੈੱਕ ਕਰ। ਹੁਣ ਕੰਮ ਮਿਲ ਗਿਆ ਮੁੰਡੇ ਨੂੰ, ਬੰਦੇ ਵੀ ਆਪਣੇ ਵਾਕਫ ਨਿਕਲ ਆਏ ਸੀ।
ਜਦੋਂ ਤੇਲ ਪਾਇਆ ਨਾ ਉਹਨਾਂ ਨੇ, ਉਦੋਂ ਹੀ ਬੰਦਾ ਮੋੜਿਆ। ਮੈਂ ਵੀ ਉਹ ਆਂਦਾ ਤੂੰ ਹੁਣੇ ਹੀ ਆ ਗਿਆ ਹੈ।
ਆਹੋ, ਇਹਨੇ ਆਪੇ ਜਾ ਕੇ ਤੇਲ ਪਾਤਾ। ਉਹ ਕਹਿੰਦੇ ਭਾਜੀ ਬਸ ਤੂੰ ਮਸ਼ੀਨ ਘਰੇ ਲੈ ਜਾ, ਸਵੇਰੇ ਆਉਣਾ ਜ਼ਰੂਰ ਹੀ ਓ ਤੂੰ ਸਵੇਰੇ।
ਹਾਂ।
ਨਹੀਂ ਉਹ ਕਹਿਣ ਦੇ ਪੱਕਾ ਵਾ ਕਿ ਸਵੇਰੇ ਹਾਂ ਆ ਜੀ, ਫਿਰ ਸਵੇਰ ਤੋਂ ਆ ਜਾਏਗਾ, ਫਿਰ ਵਿਸ਼ਾਲ ਆਊਗਾ ਸਵੇਰੇ। ਇੱਥੇ ਲਾਗੇ ਲਵਾਤਾ, ਆਪਣੇ ਘਰ ਦੇ ਲਾਗੇ ਹੀ। ਤੇ ਮੈਂ ਨਾਲੇ ਬੰਦੇ ਵਾਕਫ ਆ, ਚੱਲ ਲਵਾ ਦਨੇ, ਕੋਈ ਚੱਕਰ ਨਹੀਂ ਆ, ਬੰਦੇ ਆਪਣੇ, ਫਿਰ ਕੋਈ ਡਰ ਕੰਮ ਨਹੀਂ ਹੁੰਦਾ ਕੋਈ ਰਾਤ ਬਰਾਤੇ ਜੇ ਕਿਤੇ ਆਉਣਾ ਆਉਣਾ ਪਵੇ। ਤੇ ਵੀ ਕਰਤੂਤਾਂ ਮਾੜੀਆਂ ਹੀ ਵੇਖ ਲਾ ਵਿਸ਼ਾਲ, ਫੇਰ
ਉਹ ਤੂੰ ਵੇਖਿਆ ਨੀ ਜਾਂਦਾ ਉਹਨਾਂ ਤੈਨੂੰ ਪਾੜ ਦੇਣਾ ਉਹਨੇ ਤੈਨੂੰ। ਮਾਮਾ ਕਿੱਡਾ ਭੱਜਾ ਹੀ ਜਾਣਾ ਵੇਖ ਕੇ।
ਭੱਜਾ ਹੀ ਗਿਆ ਸੀ ਵੇਖ ਕੇ ਉਹਨਾਂ ਨਾਲ।
ਉਹਨੇ ਵਿਛਾ ਲੈਣਾ ਫਿਰ।
ਐਵੇਂ ਸੋ ਰੱਖੋ ਇਹਨੂੰ ਅੰਦਰ, ਤੇਰੇ ਛੱਤਰ ਵੱਜ ਜਾਣੇ ਤੇਰੇ। ਹੈਂ
ਮਾਰ ਕੇ ਤੇ ਨਾ ਦਿਮਾਗ ਕੱਢਣਾ ਠੀਕ ਤੇਰਾ।
ਮੈਨੂੰ ਭੋਏ ਚੜਿਆ ਏ ਤੇ ਚਲ ਗਿਆ ਪਿੰਡ, ਹੁਣੇ ਹਜੇ ਗਿਆ ਵਾ ਤੇ ਕੰਮ ਮਿਲ ਗਿਆ ਸੀ ਇਹਨੂੰ, ਤੇ ਉਹਨੇ ਜਾਣਾ ਸੀ। ਫਿਰ ਕਹਿੰਦਾ ਮੈਂ ਘਰੇ ਯਾਰ ਪਿੰਡ ਵੀ ਕੰਮ ਵਾ। ਮੈਂ ਕਿਹਾ ਮੈਂ ਕਿਹਾ ਚੱਲ ਰੁਕ ਜਾ, ਪਰ ਉਹ ਰੁਕਿਆ ਹੀ ਨਹੀਂ। ਪਿੰਡ ਕੰਮ, ਮੈਂ ਕਿਹਾ ਚੱਲ ਕੋਈ ਨਹੀਂ, ਚੱਲ ਫਿਰ ਜਾਂ ਚੱਲ ਜਾ, ਫਿਰ ਆਪੇ ਸਵੇਰੇ ਤੋਂ ਜਾਊਗਾ ਹੁਣ ਕੰਮ ਤੇ। ਮੈਂ ਤੇ ਮਨਜੋਤ ਦੇ ਡੈਡੀ ਵੀ ਆ ਗਏ ਸੀ ਕੰਮ ਤੋਂ। ਤੇ ਮੇਰੇ ਤੇ ਹੋਣ ਡਈ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਸਿਰ ਪੀੜ, ਤੇ ਮੈਂ ਲੱਗਾ ਵਾਂ ਪਰਨਾ ਚੇਂਜ ਕਰਨਾ, ਵੱਡਾ ਨਾ ਥੋੜ੍ਹਾ ਜਿਹਾ ਜ਼ਿਆਦਾ, ਫਿਰ ਇਸ ਕਰਕੇ ਸਿਰ ਪੀੜ ਹੁੰਦੀ ਮੇਰੀ।
ਇੱਧਰ ਵੇਖ ਸੀ ਮੰਮੀ ਹੁਣੀ ਹੁਣੇ ਆਈ ਆ ਤੇ ਨਾਲ ਇੱਧਰ ਵੇ ਸਾਗ ਨਾਲ ਚੱਲਣ ਡੇ ਚੌਲ ਲੂਣ ਵਾਲੇ। ਕਰ ਗੱਲ ਮਿੱਤਰਾ।
ਭੁੱਖ ਲੱਗੀ ਸੀ।
ਹੂੰ ਮੈਂ ਚੱਲ ਕੋਈ ਗੱਲ ਨਹੀਂ, ਖਾਣੇ ਆਈ ਆ, ਨਾਲੇ ਮੈਂ ਵੀ ਖਾਣਾ ਵਾ।
ਹਾਂ, ਤੇ ਉਹਨੇ ਕਿਹਾ ਹੁਣ ਮੈਂ ਮੈਨੂੰ
ਲੈ ਵੀ ਅੱਜ ਮਨਜੋਤ ਰਹੂਗਾ ਸਾਡੇ ਵੱਲ।
ਸਾਡੇ ਵਾਲ।
ਹਾਂ, ਮੈਂ ਚੱਲ ਆ ਜਾ ਯਾਰ, ਕਿਉਂਕਿ ਨਾਲੇ ਸਵੇਰੇ ਜਾਣਾ ਆਪਾਂ ਕਿਤੇ ਜ਼ਰੂਰੀ ਕੰਮ, ਤੇ ਸਵੇਰ ਦਾ ਵਲੋਗ ਥੋੜਾ ਵਧੀਆ ਆਊਗਾ। ਫਿਰ ਮੈਂ ਚੱਲ ਇੱਥੋਂ ਫਿਰ ਤੂੰ ਪਿੰਡੋਂ ਆਉਣਾ ਵਾ, ਚੱਲ ਇੱਥੋਂ ਇਕੱਠੇ ਚੱਲ ਜਾਂਗੇ। ਤੇ ਫਿਰ ਸਵੇਰੇ ਨਾਲੇ ਚੱਲ ਜਾਣਾ, ਨਾਲੇ ਮਨਜੋਤ ਰਹੂਗਾ ਰਾਤ ਅੱਜ ਇੱਥੇ। ਆਏ ਮੁੰਡੇ ਕਰ ਗੱਲ, ਮੈਂ ਤੇ ਆਪਣੇ ਹੱਥ ਲੱਡੂ ਮੰਗਾਏ ਸੀ ਆੜੇ ਮੋਤੀ ਚੂਰ ਦੇ, ਮੋਤੀ ਚੂਰ ਦੇ ਨਹੀਂ ਵੇਸਣ ਦੇ, ਸਾਰੇ ਮੋਤੀ ਚੂਰ ਕਹੀ ਜਾਂਦਾ।
ਆਂਦਾ ਚਾਹ ਵੇਸਣ ਦੇ ਈ ਓ।
ਮੋਤੀ ਚੂਰ ਲੱਭਣ ਆ ਕਿੱਦਾਂ।
ਖਾ ਲਾ ਵੇ, ਬੜੇ ਲੱਗਦੇ ਨਾ ਸਵਾਦ ਹੈ।
ਅੱਛਾ, ਚਾਹ ਆਣ ਕੇ ਪੀਣੀ ਆ?
ਹੈਂ, ਆ ਕੇ ਪੀਵਾਂਗੇ।
ਚਾਹ ਆਣ ਕੇ ਪੀਣੀ ਆ?
ਦੁੱਧ ਲੈ ਕੇ ਆਈ ਯਾਰ, ਵੇਖ ਲਓ ਹੁਣ ਜ਼ਿੰਮੇਵਾਰੀ ਲਾ ਦਿੱਤੀ, ਸਾਰੇ ਪਿੰਡ ਦਾ ਦੁੱਧ ਭੁਗਤਾ।
ਇੱਕ ਕਿਲੋ, ਦੋ ਕਿਲੋ, ਤਿੰਨ ਕਿਲੋ।
ਹਾਂ, ਸਾਡੇ ਪਿੰਡ ਦਾ ਦੁੱਧ ਭੁਗਤਾ ਕੇ ਆਉਣਾ ਹੁਣੇ।
ਸਹੀ ਗੱਲ।
ਨਹੀਂ ਨਹੀਂ ਭਰਾਵਾ, ਆਪਣਾ ਹੀ ਲਿਆਉਣਾ ਵਾ, ਇਹ ਡੋਲੋ ਨਾ ਦੇ ਕੇ ਆਉਣੇ ਵਾਪਸ। ਲੈ ਵੀ ਦਰਵੇਸ਼ ਸੀ, ਹੁਣ ਤੇ ਇੱਧਰ ਹਨੇਰਾ ਵਾ, ਤਾਂ ਕਰਕੇ ਸੜਕਾਂ ਨੀ ਲੱਭਣ ਡੀਆਂ। ਉਹ ਸੜਕ ਬਣਨੀ ਕਰਤੀ ਇਹਨਾਂ ਨੇ ਸ਼ੁਰੂ, ਐ ਵਧੀਆ ਹੋ ਗਈ ਥੋੜੀ ਜਿਹੀ ਅੱਗੇ ਨਾਲੋਂ।
ਹੂੰ।
ਬਜਰੀ ਬੁਜਰੀ ਪਾਤੀ, ਰਾਹ ਹੁੰਦਾ ਆਪਣਾ ਗਟਕਾ ਜਿਹਾ, ਪੱਥਰ ਜੇ ਪਾਤੇ ਤੇ ਉਧਰਲੇ ਪਾਸੇ ਪਰਲੇ ਪਾਸੇ ਤੇ ਆਪਣਾ ਸਾਰੀ ਗਿੱਲੀ ਗੁੱਲੀ ਕਰਤੀ ਆ, ਤੇ ਬੜਾ ਔਖਾ ਹੋ ਜਾਂਦਾ।
ਇਹ ਗਿੱਲੀ ਕਰਨੀ ਆ, ਫੇਰ ਇਹਨਾਂ ਨੇ ਉੱਤੇ ਉਹ ਪਾਉਣੀ ਆ।
ਆਹੋ, ਗਿੱਲੀ ਕਰਕੇ ਫੇਰ ਬਜਰੀ ਪਾਉਣੀ, ਫੇਰ ਉੱਤੇ ਆ ਪਾਉਣੀ ਨਾ ਆਪਣੀ ਆ ਮਿੱਟੀ ਜਿਹੀ।
ਆਹੋ।
ਲੈ ਵੀ ਦੁੱਧ ਲੈ ਲੈ ਕੇ ਆਉਣ ਡੇ ਤੇ ਇੱਧਰ ਵੇਖ ਲਾਉਂਦੇ ਆਉਂਦੇ ਟਰੱਕ ਵਾਲਿਆਂ ਨੇ ਬੱਜਰ ਵੀ ਸੁੱਟਤਾ ਏ, ਬੱਜਰ ਵੇਖ ਲਓ ਫੇਰ ਸੁੱਟਤਾ ਏ।
ਬੱਜਰ ਸੁੱਟਦਾ, ਪੂਰਾ ਸੁੱਟਦਾ ਬੱਜਰ ਇਹ।
ਚੱਲ ਕੋਈ ਨੀ ਵੇ, ਇਹਨਾਂ ਉੱਚੀ ਕਰਨੀ ਆ ਨਾ ਕਿੰਨੀ ਸੜਕ,
ਆਹੋ, ਉੱਚੀ ਕਰਨੀ ਆ, ਤੈਨੂੰ ਕਹਿ ਤੇ ਦਿਆਂ ਮੈਂ। ਹੁਣ ਫੇਰ ਉੱਤੇ ਮਿੱਟੀ ਪਾਉਣੀ ਆ, ਫੇਰ ਇਹਨਾਂ ਨੇ ਚਿੱਕੜ ਕਰ ਦੇਣਾ ਉੱਤੇ ਏਦਾਂ ਹੀ। ਫੇਰ ਅਪ੍ਰੈਲ ਚ ਅਪ੍ਰੈਲ ਚ ਜਾ ਕੇ ਬਣਨੀ।
ਬੜੀ ਉੱਚੀ ਕਰਨੀ ਆ। ਟਿੱਪਰ ਦੇ ਟਿੱਪਰ ਆਉਣ ਡੇ ਭਰ ਭਰ ਕੇ ਆ, ਵੇਖ ਸੀ ਕਿੰਨੀ ਉੱਤੋਂ ਤੱਕ ਉਧਰ ਵੀ ਭਰਤੀ ਸਾਰੇ ਭਰ ਭੁਰ। ਇਹਨਾਂ ਨੇ ਢੇਰੀ ਨੂੰ ਸੁੱਟ ਵੇ ਥੱਲੇ। ਆਏ ਓਏ, ਮੈਂ ਨਾ ਨਾ ਵੇਂਦਾ ਤੇ ਮੈਂ ਲੰਮੇ ਪੈਣੇ ਅੱਗੇ, ਮੈਂ ਕਿਹਾ ਗਾੜੀ ਫੇਰ ਬੱਜਰ ਸੁੱਟਤਾ ਵਾ, ਇਹ ਗੱਲ ਹੋਈ। ਉਹ ਕਿੰਨਾ ਗਾੜੀ ਤੱਕ ਸੁੱਟਤਾ ਬੱਜਰ ਇੱਥੇ। ਕੀ ਕੀ ਹੈ ਇਹ
ਰੋਲਾ ਲੀਟਰ,
ਭਰਾਵਾ? ਰੋਡ ਰੋਲਰ, ਰੋਲਾ ਲੇਟਰ ਨਹੀਂ ਐ ਵੀ, ਰੋਡ ਰੋਲਰ ਵੀ ਲਾਇਆ ਈ। ਓਏ ਆ ਆ ਜਿਹੜੀ ਚੀਜ਼ ਦੀ ਕਿਦਾਂ ਦੀ ਬੜੀ ਪੱਕੀ ਹੋਈ।
ਰੋਡ ਰੋਲਰ ਬੜੀ ਭਾਰੀ, ਤੂੰ ਆ ਥੱਲੇ, ਤੈਨੂੰ ਪਤਾ ਲੱਗੇ।
ਲਿਆ ਫੜਾ ਚੜਾ ਤਾਂ ਲੈ ਫੜੀ ਮੈਂ ਲੈ ਲੈ ਹੁਣੇ ਕਰਕੇ ਵੇਖੀ ਕੀ ਹੁੰਦਾ।
ਰੋਲਾ ਲੀਟਰ ਕੀ ਕਹਿੰਦੇ ਨੂੰ, ਉਹ ਰੋਡ ਰੇਟਰ ਚਲਾ ਲਾ ਇਹਨੇ, ਇੰਨੇ ਨਹੀਂ ਗੱਲ ਹੁੰਦੀ ਕੁਛ।
ਪਾਵਰ ਪਾਵਰ ਸਟੀਅਰਿੰਗ ਹੈ
ਆਹੋ, ਹੋਰ ਮਾਮਾ।
ਆ, ਪਾਵਰ ਉਹ ਵੇਖ, ਉਹ ਆਏ ਓਏ
ਪਾਵਰ ਸਟੀਅਰਿੰਗ ਲੱਗਾ ਹੁੰਦਾ ਇਹਨਾਂ ਨੂੰ, ਘੁ- ਘੁੰਮਦੇ ਨਹੀਂ ਨਾ।
ਲਿਆ ਇਧਰੋਂ ਲਿਆ, ਵਿੱਚ ਵੇਖੀਏ ਸਹੀ ਇਹਦੇ ਹੁੰਦਾ ਕੀ ਆ। ਤੇ ਅੱਛਾ ਅੱਛਾ, ਉਹ ਗੱਡੀ ਵਾਲਾ ਹਿਸਾਬ ਆ ਵੀ ਰੇਜ ਹੀ ਦੇਈ ਜਾਓ।
ਆਹੋ, ਆ ਗੇਅਰ
ਆਹੋ, ਆ ਨਹੀਂ ਇਹ ਉਦਾਂ, ਆਹੋ ਗੇਰੀ ਗੇਰੀ
ਬ੍ਰੇਕ ਹੀ ਆ।
ਵਧੀਆ ਵੇਲਾ ਕਿੰਨਾ ਭਾਰਾ ਹੋਊਗਾ।
ਆ ਲਿਖਿਆ ਈ ਸੁੱਚਾ ਸਿੰਘ,
ਸੂਰਮਾ
ਸੁੱਚਾ ਸਿੰਘ ਸੂਰਮੇ ਦਾ ਜੇ।
ਇਹਨੂੰ ਖੇ ਦੇਣਾ ਮੈਂ ਕਹਿਣਾ ਭਾਜੀ ਖੱਲੀ ਦੇ ਚੜਾਓ ਯਾਰ, ਮੇਰੀਆਂ ਲੱਤਾਂ ਤੇ ਖੱਲੀਆਂ ਜੀਆਂ ਪਈਆਂ ਨਾ, ਉਹ ਤੋੜਨੀਆਂ ਖੇ ਦੇਣਾ।
ਬਸ ਬਸ ਲੱਤਾਂ ਹੀ ਟੁੱਟ ਰਹੀਆਂ ਫੇਰ, ਲੱਤਾਂ ਰਹਿਣੀਆਂ ਹੀ ਨਹੀਂ ਆ।
ਯਾਰ ਬੜੀ ਕੀ ਚੀਜ਼ ਚੜਦੀ ਮੈਨੂੰ ਖੱਲੀਆਂ, ਇਹਨਾਂ ਮੈਨੂੰ ਬਹੁਤ ਤੰਗ ਕਰਦੀਆਂ।
ਸਰੀਏ ਮਾਰ ਲੱਤਾਂ ਦਾ, ਆਪੇ ਸਹੀ ਹੋ ਜਾਣਗੀਆਂ।
ਕੋਈ ਨੀ ਤੈਨੂੰ ਕਹਿਣਾ ਹਜੇ ਜੋ ਲੱਤਾਂ ਤੇ ਚੜੇਗਾ ਵੇਖ ਲਾ।
ਚਲੋ ਠੀਕ ਆ। ਹੂੰ ਕੋਈ ਨਹੀਂ, ਵੇਖ ਲਾਂਗੇ।
ਚੱਲ ਠੀਕ ਆ, ਵੇਖਨੇ ਹੁਣ ਭਲਾ ਕਿੰਨੇ ਕੁ ਆਪਣੇ ਲੱਤਾਂ 'ਤੇ ਚੜਦਾ।
ਬੂਹੇ ਚ ਰੱਖ ਕੇ ਨਾ, ਬੂਹੇ ਚ ਬੂਹਾ ਢੋਲਾ ਵੇਖੀ, ਆਪੇ ਖੱਲੀ ਟੁੱਟ ਜਾਣੀ ਆ।
ਲਾਤੀ ਤੋੜੇਗਾ ਕਿ ਫਿਰ ਚੀਰ ਹੀ ਹੋਣਾ ਉਹਦਾ ਕੰਮ।
ਆਹੋ।
ਐਮੀ
ਹਾਂ, ਮੇਰਾ ਸਰੀਰ ਨੀ ਠੀਕ ਰਹਿੰਦਾ, ਮੈਨੂੰ ਨਾ ਸਤਾਇਆ ਕਰੋ ਵੀ।
ਮੰਮੀ ਵੇਖ ਲੈ ਤੋ ਦੀ ਮੰਮੀ ਵੇਖ ਲੈ ਯਾਰ, ਵੇਖ ਲੋ ਯਾਰ, ਮੈਂ ਵੀ ਉਹੀ ਗੱਲਾਂ ਯਾਰ, ਵੇਖ ਲਾ, ਵੇਖ ਲਾ ਮੇਰੀ ਮਾਂ ਨੀ ਯਾਰ, ਮੇਰੀ ਮਾਂ ਯਾਰ, ਵੇਖ ਲਾ ਯਾਰ।
ਲੱਤਾਂ ਇੰਨੀਆਂ ਦੁਖਦੀਆਂ, ਮੈਂ ਤਾਂ ਵਿਹਲੀ ਆਉਣੀ ਆ। ਨਾ ਕਰਿਆ ਕਰ ਜੱਸੀ।
ਤੇ ਮੰਮੀ ਨੂੰ ਸਤਾਉਂਦਾ ਮੈਨੂੰ ਇੰਨਾ ਮਜ਼ਾ ਆਉਂਦਾ ਨਾ, ਇੰਨਾ ਮਜ਼ਾ ਆਉਂਦਾ ਨਾ।
ਬਈ ਮੈਂ ਕਲਪ ਜਾਂਦੀ ਆ ਨਾ।
कल पे जाती है हमारी माँ। क्या बनाने लगी हो आज आप?
ਆਲੂ ਗਾਜਰਾਂ।
क्या क्या बना रहे हो?
ਆਲੂ ਗਾਜਰਾਂ। ਆਲੂ ਗਾਜਰਾਂ।
वो क्या होती हैं?
ਤੇਰੀ ਮਾਂ ਦਾ ਸਿਰ। ਆਹੋ।
हमें ਕਮੀਜ਼ ਧੋ ਦੀ ਫਿਰ ਚੰਗਾ।
ਦੂਜੀ ਚਿੱਟੀ ਕਮੀਜ਼, ਚਿੱਟੀ ਪਾ ਲਈ ਇਹੋ ਹੀ।
ਸਵੇਰੇ ਪਾ ਕੇ ਜਾਣੀ ਮੈਂ, ਸਵੇਰੇ ਪਾ ਕੇ ਜਾਣੀ, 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 ਪਾ ਕੇ ਜਾਣੀ ਆ।
ਦੂਜੀ ਚਿ- ਦੂਜੀ ਚਿੱਟੀ ਪਾ ਲਈ।
ਲੈ ਵੀ ਕੌਣ ਕੌਣ ਆਪਣੀ ਮਾਂ ਨੂੰ ਇਦਾਂ ਸਤਾਉਂਦਾ ਵਾ, ਜਿਹਨੂੰ ਮਜ਼ਾ ਆਉਂਦਾ ਆਪਣੀ ਮਾਤਾ ਨੂੰ ਸਤਾਉਣ ਚ, ਸਾਰੇ ਨੇ ਕਮੈਂਟ ਕਰਿਓ। ਤੇ ਬਾਪੂ ਨੂੰ ਭਰਾਵਾ ਸਤਾਈਏ ਤੇ ਉਹ ਧੀ ਕੜਵਾਈ ਜਾਂਦਾ ਨਾਲ ਹੀ। क्या हाल है? क्या चाहते हो? क्या कर रहे हो इस पर?
ਐਵੇਂ ਬਿਜੀ ਆ, ਨਹੀਂ ਤੇ ਮੈਂ ਤੇਰੇ ਧੌਣ ਤੇ ਛਿੱਤਰ ਫੇਰ ਦੇਣੇ ਹੁਣੇ ਤੈਨੂੰ ਮੈਂ।
ਬਸ ਵੇਖਿਆ ਨਾ, ਐਸੇ ਗੱਲੋਂ ਮੈਂ ਮਜ਼ਾਕ ਨਹੀਂ ਕਰਦਾ। ਮੈਨੂੰ ਪਤਾ ਵਾ ਬਾਪੂ ਛਿੱਤਰ ਬੜਾ ਫੜਦਾ ਇੱਕ ਦੇ। ਬਾਪੂ ਮੇਰੇ ਝੱਟ ਹੀ ਛਿੱਤਰ ਫੜ ਲੈਣਾ। ਛਿੱਤਰ ਛਿੱਤਰ ਕਹਿੰਦਾ ਬਾਪੂ ਹੈ
ਜਦੋਂ ਵੱਜਣਗੇ ਆਪੇ ਪਤਾ ਲੱਗ ਜਾਣਾ ਛਿੱਤਰ ਕੀ ਹੁੰਦਾ।
ਤੇ ਤਾਂ ਵੀ ਛਿੱਤਰ ਕਹਿੰਦਾ।
ਆਹੋ, ਉਹ ਤੈਨੂੰ ਮਨੇ ਪਤਾ ਲੱਗ ਜਾਣਾ, ਮੈਨੂੰ ਫੜਾ ਫਰੀ ਹੋਣਾ ਫਿਰ ਮੈਂ ਤੈਨੂੰ ਦੱਸਦਾ।
ਨਹੀਂ ਨਹੀਂ ਨਹੀਂ, ਪਤਾ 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 ਵੀ ਪਤਾ। ਇੱਕ ਦੇ ਇਹਦੇ ਵੱਲ ਵੇਖ ਲੋ। ਤੈਨੂੰ ਤੈਨੂੰ ਕੀ ਤੈਨੂੰ ਤੂੰ ਦੱਸ, ਤੂੰ ਦੱਸ, ਤੂੰ ਕੀ ਚਾਹੁੰਦਾ? ਤੂੰ ਦੱਸ, ਤੂੰ ਦੱਸ ਮੈਨੂੰ।
ਇਹ ਵੀ ਚਲਦਾ ਗੰਦ ਨਹੀਂ ਬੜਾ ਪਾਇਆ ਵਾ।
ਹੈਂ ਤੂੰ ਤੂੰ ਦੱਸ, ਤੂੰ ਕੀ ਚਾਹੁੰਦਾ? ਦੱਸ, ਹੈਂ ਦੱਸ। ਮਾਰ ਦੂੰ ਤੈਨੂੰ ਮੈਂ, ਤੈਨੂੰ ਦੱਸ ਤੈਨੂੰ ਚਾਹੀਦਾ ਕੀ? ਬੜਾ ਹੀ ਉਹਦਾ ਮਜ਼ਾ ਆਉਂਦਾ ਇਹਨੂੰ। ਲੈ ਵੀ ਰੋਟੀ ਡੇ ਖਾਣ ਸਾਰੇ ਜਣੇ। ਤੇ ਅੱਜ ਬਣੀ ਆਲੂ ਗਾਜਰਾਂ ਦੀ ਸਬਜ਼ੀ। ਕਿੱਦਾਂ ਸਵਾਦ ਆ ਮੁੰਡਿਆ? ਪਰ ਇਹ ਕਿ ਥੋੜੀ ਜਿਹੀ ਮਿਰਚਾਂ ਮਿਰਚਾਂ ਘੱਟ ਵਾ ਨਾ,
ਪੂਰੀ ਓਕੇ। ਹੂੰ ਮਿਰਚਾਂ।
ਫੁਕਰੀਆਂ ਵਿੱਚ ਚਾਰ ਕਮੀ ਹੋਣੇ।
ਮਿਰਚਾਂ ਫੁਕਲੀਆਂ ਨਾ ਐਤਕੀ, ਮਿਰਚਾਂ ਵਾਲੀ ਸਬਜ਼ੀ ਸਵਾਦ ਲੱਗਦੀ ਫਿਰ ਜ਼ਿਆਦੀ। ਤੇ ਇਹਦੀ ਆਦਤ ਹੁੰਦੀ ਸਾਡੇ ਨਾਲ, ਇਹਨੇ ਕਿ ਇੱਕ ਇੱਕ ਬੁਰਕੀ ਇਹਨੇ ਵੀ ਖਾਣੀ ਹੁੰਦੀ ਨਾਲ ਸਬਜ਼ੀ ਨਾਲ।
ਸਬਜ਼ੀ ਨਾਲ ਖਾਣ ਡਿਆ ਈ।
ਸਬਜ਼ੀ ਨਾਲ ਬੜੀ ਖੁਸ਼ ਹੋ ਕੇ ਖਾਂਦਾ ਨਾ ਰੋਟੀ। ਵੇਖ ਵੇਖ ਵੇਖ, ਫਿਰ ਘੁਮਾਈ ਜੀਭ, ਘੁਮਾਈ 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 ਫਿਰ ਜੀਭ। ਇਹ ਵੇਖੀ ਵੇਖੀ, ਆਓ ਆਓ। ਅਭੀ ਜੁੜੇ ਰਹੋ ਸਾਰੇ ਇਦਾਂ ਵਲੋਗਾਂ ਨਾਲ ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।